ਸੰਦੀਪ ਨੂੰ ਦੱਸਿਆ?
ਦੱਸਤਾ ਮੈਂ ਉਹਨੂੰ ਵੀ, ਡਈ ਸੀ ਬਾਥਰੂਮ 'ਚ ਫਿਰਨ ਡਈ ਤੇ ਮੈਂ ਉੱਥੇ ਦੱਸ ਆਈ ਉਹਨੂੰ ਜਾ ਕੇ।
ਤੇ ਉਹਨੂੰ ਸਮਝਾ ਦੇਣਾ ਸੀ ਨਾ ਵੀ ਲਵਲੀ ਨੂੰ ਨਾ ਪਤਾ ਲੱਗੇ।
ਆਖਿਆ ਸੀ ਉਹਨੂੰ ਮੈਂ, ਹੁਣ ਕੀ ਪਤਾ ਗਾੜੀ ਦਾ ਹੁਣ।
ਚੱਲ ਕੋਈ ਨਹੀਂ, ਮੈਂ ਲੈ ਕੇ ਹੀ ਆਉਂਗੀ ਤੇ ਨਾਲੇ ਉਹਦੀ ਮੰਮੀ ਨਾਲ ਨਾ ਮੈਂ ਗੱਲਬਾਤ ਕਰਕੇ ਹੀ ਆਉਂਗੀ।
ਚੰਗੀ ਤਰ੍ਹਾਂ ਤੇਰਾ ਕੰਨ ਖੋਲ ਕੇ ਆਈ ਉਹਦੇ।
ਨਹੀਂ, ਉਹ ਤੇ ਹੁਣ ਮੈਂ ਜੇ ਜਾਣਾ ਵਾ ਤੇ ਮੈਂ ਗੱਲ ਕਰਕੇ ਹੀ ਆਉਣੀ ਆ।
ਸਿਰ ਤੇ ਨਹੀਂ ਰੱਖਿਆ, ਕਰਦੀ ਰਹੀ ਆ ਵੀ ਉਹ ਆਊਗੀ ਤੇ ਉਹ ਕਰੇਗੀ।
ਉਹ ਜਾ ਮਾਤਾ, ਰਹਿਣ ਦੇ ਜਾ, ਚੰਗਾ। ਆ ਮੈਂ ਹੀ ਸਫਾਈ ਕਰਦੀ ਰਹੀ ਆ, ਕਿੱਦਾਂ ਸਾਰੀਆਂ ਵੇ ਟੈਲਾਂ ਕਿਤੇ ਕਿੰਨੀਆਂ ਗੰਦੀਆਂ ਕੀਤੀਆਂ, ਕਿਤੇ ਸਾਰੀਆਂ ਪੀਲੀਆਂ ਹੋਈਆਂ ਸੀ ਤੇ ਐਂ ਸਾਫ਼
ਉਦੋਂ ਦਾ ਇਹ ਥਾਂ ਹੀ ਨਹੀਂ ਹੁੰਜਿਆ, ਨਾ ਹੀ ਰੋਟੀ ਪਕਾ ਕੇ ਕਦੀ ਖਾਧੀ।
ਇਹਨੂੰ ਰਹਿਣ ਹੀ ਦਿੰਨੀ ਆ, ਵਿਚਾਰੀ ਮਸਾਂ ਬੈਠੀ ਆ। ਫੇਰ ਆਉਂਗੀ, ਫੇਰ ਚੁੱਕ ਜਾਨੀ ਆ। ਮੈਨੂੰ ਕਿਹੜਾ ਹੋਰ ਕੋਈ ਕੰਮ ਆ, ਇਹੋ ਹੀ ਆ, ਫੇਰ ਆ ਜਾਊਂਗੀ। ਆ ਵੇ ਹਾਂ ਵਿਚਾਰੀ, ਕਿਤੇ ਮੇਰਾ ਜੀ ਨਹੀਂ ਲੱਗਦਾ ਇਹਦੇ ਬਗੈਰ। ਇਦਾਂ ਕਰਦੀ ਆ, ਇਹਨੂੰ ਨਾਲ ਹੀ ਲੈ ਜਾਨੀ ਆ। ਜੀ ਤੇ ਲੱਗਦਾ ਨਹੀਂ ਮੇਰਾ, ਫੇਰ ਮੇਰਾ ਧਿਆਨ ਰਹਿਣਾ ਵਾ ਮਗਰੋਂ।
ਜਿੰਦਰ ਆਈ ਆ, ਤੈਨੂੰ ਨਹੀਂ ਪਤਾ ਲੱਗਦਾ ਵੀ ਮੈਂ ਉਸੇ ਵੇਲੇ ਘਰ ਨੂੰ ਚੱਲ ਜਾਂ? ਮੇਰੀ ਗੱਲ
ਮੈਂ ਨਹੀਂ ਵੇਖੀ ਵੂਖੀ ਕਦੋਂ ਆਈ ਹੈ ਤੇ ਮੈਂ ਮੈਂ ਵੇਖੀ ਨਹੀਂ, ਦੱਸ, ਮੈਂ ਤੇ ਜੇ ਵੇਖੀ ਨਹੀਂ।
ਝੂਠ ਨਾ ਬੋਲਿਆ ਕਰ। ਤੇ ਚੱਲ ਘਰ ਨੂੰ, ਤੇ ਮੇਰੀ ਗੱਲ ਸੁਣ ਲੈ, ਤੈਨੂੰ ਆਈ ਏ ਲੈਣ ਤੇ ਚੁੱਪ ਕਰਕੇ ਤੁਰ ਪਈ।
ਲੈਣ ਆਈ ਆ?
ਆਹੋ।
ਮੰਮੀ, ਬੜੇ ਸੁੱਤੇ ਜੇ।
ਆਏ, ਮੈਂ ਤੇ ਡੀਕ ਡੂਕ ਕੇ ਪੈ ਗਈ ਸੀ ਲੰਮੇ ਹੁਣ। ਆ ਗਈ ਆ?
ਆ ਗਈ ਆ ਕਿ। ਕਿਹਨੂੰ ਲੱਭਣ ਡਏ ਜੇ? ਜਿਹਨੂੰ ਤੁਸੀਂ ਲੱਭਣ ਡਏ ਨਾ, ਉਹ ਨਹੀਂ ਆਈ ਹੈਗੀ ਨਾਲ।
ਕਿਉਂ, ਆਈ ਕਿਉਂ ਨਹੀਂ ਗਾ ਨਾਲ?
ਆਈ ਉਹ ਤਾਂ ਨਹੀਂ ਆ, ਉਹ ਜਿੰਨੇ ਦਿਨਾਂ ਦਾ ਕਹਿ ਕੇ ਗਈ ਸੀ, ਓਨੇ ਦਿਨ ਉਹਨੇ ਲਾ ਕੇ ਹੀ ਆਉਣਾ ਵਾ। ਤੇ ਉਦਾਂ ਮੈਂ ਸਾਰੀ ਗੱਲਬਾਤ ਦੱਸੀ ਸੀ ਮੰਮੀ ਉਹਦੀ ਨੂੰ, ਤੇ ਫਿਰ ਉਹ ਵੀ ਕਹਿੰਦੇ ਸੀ, ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਤੂੰ ਰਹਿਣ ਦੇ ਹੁਣ, ਜੇ ਇਹਨੂੰ ਇਦਾਂ ਲੈ ਗਈ ਨਾ ਤੇ ਇਹਨੇ ਜਾ ਕੇ ਫੇਰ ਕਪੱਤ ਕਰਨਾ ਵਾ, ਤੇ ਮੈਂ ਆਪੇ ਛੱਡ ਆਊਂਗੀ। ਕੀ ਪਤਾ ਉਹ ਕੱਲ ਨੂੰ ਹੀ ਛੱਡ ਜਾਣ।
ਦਲਜਿੰਦਰ, ਚੰਗਾ ਹੋ ਗਿਆ ਤੂੰ ਸਾਰੀ ਗੱਲ ਦੱਸ ਆਈ ਉਹਨਾਂ ਨੂੰ। ਜਿੱਦਾਂ ਦਾ ਉਹਦਾ ਦਿਮਾਗ ਵਾ ਨਾ, ਕੀ ਪਤਾ ਉਹਨੇ ਕੀ ਕਰਨਾ ਸੀ ਤੇ ਕੀ ਨਹੀਂ ਰਾਹ ਦੇ ਵਿੱਚ। ਜਿੰਦਰ, ਇੰਨਾ ਸ਼ੁਕਰ ਕੀਤਾ ਜਿਹੜਾ ਸਹੀ ਸਲਾਮਤ ਪਹੁੰਚ ਗਈ ਆ। ਨਾਲੇ ਉਹਦੀ ਮਾਂ ਨੂੰ ਪਤਾ ਲੱਗ ਜੇਗਾ, ਇੰਨਾ ਤੇ ਉਹਨੂੰ ਪਤਾ ਲੱਗ ਜੇਗਾ ਮਾਂ ਉਹਦੀ ਨੂੰ ਵੀ ਸਹੁਰਿਆਂ ਦਾ ਕਸੂਰ ਆ ਕਿ ਜਾਂ ਇਹਦਾ ਕਸੂਰ ਵਾ। ਨਾਲੇ ਹੁਣ ਪਤਾ ਤਾਂ ਲੱਗ ਗਿਆ ਨਾ ਸਾਰੀਆਂ ਗੱਲਾਂ ਦਾ ਉਹਨਾਂ ਨੂੰ।
ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਸਾਰੀਆਂ ਗੱਲਾਂ ਹੀ ਦੱਸ ਕੇ ਆਈ ਆ, ਜੋ ਜੋ ਇੱਥੇ ਕਰਦੀ ਰਹੀ ਹੈ। ਤੇ ਉਦਾਂ ਨਾ ਉਹਨੇ ਤੇ ਉੱਥੇ ਜਾ ਕੇ ਆਪਣੀਆਂ ਹੀ ਦੱਸੀਆਂ ਸੀ ਬਸ। ਉੱਥੇ ਜਾ ਕੇ ਕਹਿੰਦੀ ਸੀ ਵੀ ਮੈਨੂੰ ਨਾ ਕੱਲੀ ਨੂੰ ਉਹਨਾਂ ਨੇ ਘੱਲਿਆ ਵਾ ਆਪ। ਤੇ ਫਿਰ ਮੈਂ ਦੱਸਿਆ ਵੀ ਅਸੀਂ ਤੇ ਮੋੜਦੇ ਰਹੇ ਤੇ ਇਹ ਤੇ ਮੁੜੀ ਨਹੀਂ ਹੈਗੀ। ਤੇ ਚੱਲ ਇਹ ਆ ਵੀ ਉਹਦੀ ਮੰਮੀ ਨੂੰ ਹੁਣ ਸਭ ਕੁਝ ਪਤਾ ਲੱਗ ਗਿਆ ਵਾ, ਤੇ ਉਹ ਕਹਿੰਦੇ ਸੀ ਵੀ ਚੱਲ ਕੋਈ ਗੱਲ ਨਹੀਂ, ਮੈਂ ਇਹਨੂੰ ਸਮਝਾਉਂਗੀ, ਸਮਝਾ ਕੇ ਤੇ ਮੈਂ ਇਹਨੂੰ ਛੱਡ ਆਉਂਗੀ। ਤੇ ਕੀ ਪਤਾ ਹੁਣ ਕੱਲ ਨੂੰ ਹੀ ਆ ਜਾਣ ਛੱਡਣ।
ਵੇਖ ਲਾ, ਸਾਡੀਆਂ ਹੀ ਗਲਤੀਆਂ ਸਾਰੀਆਂ ਕੱਢੀਆਂ ਨਾ ਜਾ ਕੇ ਉਹਨੇ, ਆਪਣੀ ਤੇ ਨਾ ਕੋਈ ਗੱਲ ਦੱਸੀ ਜਾ ਕੇ ਉਹਨੇ ਵੀ ਮੈਂ ਵੀ ਇਸ ਤਰ੍ਹਾਂ ਕਰਨੀ ਆ। ਉਹ ਤੇ ਹੁਣ ਸਾਨੂੰ ਹੀ ਪਤਾ ਵਾ ਨਾ।
ਚੱਲ ਕੋਈ ਨਹੀਂ ਮੰਮੀ, ਦੱਸ ਆਈ ਆ ਮੈਂ ਸਾਰੀਆਂ।
ਤੇ ਨਾਲੇ ਜਦੋਂ ਮੈਂ ਗਈ ਨਾ ਤੇ ਜਾਂਦਿਆਂ ਨੂੰ ਹਵੇਲੀ 'ਚ ਡਈ ਸੀਗੀ ਤੇ ਮੈਨੂੰ ਵੇਖ ਕੇ ਤੇ ਉੱਥੇ ਬਰਾਂਡੇ ਜਿਹੇ 'ਚ ਵੜ ਗਈ। ਇੰਨਾ ਨਹੀਂ ਵੀ ਗਾਂਹ ਹੋ ਕੇ ਤੇ ਮਿਲ ਹੀ ਲਵਾਂ। ਮੈਂ ਫਿਰ ਉਹਦੀ ਮੰਮੀ ਨੂੰ ਦੱਸਿਆ, ਮੈਂ ਵੀ ਆਹ ਵੇਖ ਲਓ, ਤੁਹਾਡੇ ਹੁੰਦਿਆਂ ਹੀ ਇਦਾਂ ਕਰਨ ਡਈ ਏ ਤੇ ਉੱਥੇ ਕੀ ਕੀ ਕਰਦੀ ਹੋਊਗੀ? ਇਹਦਾ ਫਰਜ਼ ਨਹੀਂ ਸੀ ਬਣਦਾ ਗਾਂਹ ਹੋ ਕੇ ਮਿਲਣ ਦਾ? ਉਹ ਤੇ ਫਿਰ ਉਹਦੀ ਮੰਮੀ ਨੇ ਜਾ ਕੇ ਲਿਆਂਦੀ ਤੇ ਫੇਰ ਆ ਕੇ ਮਿਲੀ। ਮਿਲੀ ਵੀ ਨਹੀਂ, ਉਹ ਵੀ ਸਤਿ ਸ੍ਰੀ ਅਕਾਲ ਬੁਲਾਤੀ ਦੂਰੋਂ ਹੀ, ਦੀਦੀ ਸਤਿ ਸ੍ਰੀ ਅਕਾਲ ਇਹ ਬਸ।
ਦਿਮਾਗ ਹੀ ਉਹਦਾ ਇਦਾਂ ਦਾ ਤੇ ਕਰੇ ਬੰਦਾ ਕੀ ਉਹਦੇ ਨਾਲ ਹੁਣ।
ਦਿਮਾਗ ਇਦਾਂ ਦਾ, ਮੈਂ ਤਾਂ ਫਿਰ ਸਾਰੀਆਂ ਦੱਸ ਕੇ ਆਈ ਆਂ। ਮੈਂ ਵੀ ਜਾਂ ਤੇ ਇਹਨੂੰ ਸਮਝਾ ਲਓ ਤੇ ਜਾਂ ਫਿਰ ਹਨਾ ਫਿਰ ਕਿਸੇ ਪਾਸੇ ਲਾ ਲਓ ਗੱਲ।
ਮੈਨੂੰ ਤੇ ਇਹੋ ਟੈਨਸ਼ਨ ਪਾਈ ਜਾਣ ਡਈ ਸੀ ਵੀ ਉਹਦੀ ਸੱਸ ਨੇ ਫੋਨ ਕੀਤਾ, ਕੀ ਪਤਾ ਕੀ ਕਹਿਣਾ ਵਾ ਤੇ ਕੀ ਨਹੀਂ ਉਹਨੇ।
ਕਹਿਣਾ ਉਹਨੇ ਕੀ ਸੀ?
ਆਹ।
ਜਿਹੜੀਆਂ ਇਹਨੇ ਗੱਲਾਂ ਜਾ ਕੇ ਦੱਸੀਆਂ, ਉਹਨੂੰ ਵੀ ਗੁੱਸਾ ਸੀ ਵੀ ਕੱਲੀ ਨੂੰ ਕਾਹਤੋਂ ਘੱਲਤਾ, ਵੀ ਇਹ ਇਦਾਂ ਦੀ ਹੈਗੀ। ਤੇ ਜਦੋਂ ਮੈਂ ਦੱਸਿਆ ਜਾ ਕੇ ਤੇ ਫੇਰ ਉਹ ਵਿਚਾਰੀ ਲਾਵੇ ਕੰਨਾਂ ਨੂੰ ਹੱਥ।
ਤੂੰ ਚੰਗੇ ਫੋਲ ਫੋਲਣੇ ਸੀ ਨਾ ਚੰਗੀ ਤਰ੍ਹਾਂ ਸਾਰੀਆਂ ਦੱਸ ਦੇਣੀਆਂ ਨੇ ਜਾ ਕੇ।
ਤੇ ਫੋਲ ਕੇ ਹੀ ਆਈ ਆ ਕਿ ਜੇ ਮੈਂ ਗਈ ਸੀ ਤੇ।
ਆਹੋ, ਨਾਲੇ ਮਾਂ ਨੂੰ ਪਤਾ ਲੱਗ ਜਾਂਦਾ।
ਆਹ, ਫੇਰ ਕੰਨਾਂ ਨੂੰ ਹੱਥ ਲਾਵੇ ਵੀ ਦੱਸ ਇਹਨੇ ਤੇ ਦੱਸੀਆਂ ਹੀ ਨੀ ਗੀਆਂ। ਮੰਮੀ, ਮੈਂ ਜਾ ਕੇ ਤੇ ਕੱਪੜੇ ਬਦਲ ਲਾਂ ਹੁਣ।
ਚੱਲ ਜਾ ਬਦਲ ਲਾ ਫਿਰ।
ਭੈਣ, ਕਿੱਥੇ ਗਈ ਸੀ?
ਮੈਂ ਸ਼ਹਿਰ ਗਈ, ਹੋਰ ਕਿੱਥੇ ਜਾਣਾ ਸੀ?
ਉਹ ਝੂਠ ਕਾਹਲੀ ਮਾਰਨ ਡਈ ਆ? ਜਿੱਥੋਂ ਹੋ ਕੇ ਆਈ ਆ ਉਹ ਦੱਸ, ਉਹ ਕੀ ਆਂਦੇ ਆ ਤੈਨੂੰ?
ਵੇ ਉਹਨੇ ਕੀ ਕਹਿਣਾ ਵਾ, ਕੋਈ ਨਹੀਂ ਆ ਜਾਊਗੀ ਇੱਕ ਦੋਵਾਂ ਦਿਨਾਂ ਦੇ ਵਿੱਚ।
ਤੂੰ ਗਈ ਕੀ ਕਰਨੀ ਸੀ ਉੱਥੇ?
ਤੇ ਬੋਲਣ ਕਿੱਦਾਂ ਡਿਆ ਵਾ ਤੂੰ? ਚੱਜ ਨਾਲ ਨੀ ਬੋਲਿਆ ਜਾਂਦਾ ਤੇਰੇ ਕੋਲ?
ਤੇਰਾ ਫਰਜ਼ ਨਹੀਂ ਬਣਦਾ ਵੀ ਦੱਸ ਕੇ ਜਾਂਦੀ ਵੀ ਮੈਂ ਚੱਲੀ ਆ ਉੱਥੇ?
ਵੇ ਲਵਲੀ, ਦੱਸ ਕੇ ਕੀ ਜਾਣਾ ਸੀਗਾ? ਮੰਮੀ ਉਹਦੀ ਦਾ ਫੋਨ ਆਇਆ ਸੀਗਾ ਤੇ ਸਾਰੇ ਪਾਸੇ ਹੀ ਰੱਖਣੇ ਪੈਂਦੇ, ਤੈਨੂੰ ਕੀ ਪਤਾ ਵਾ? ਜੇ ਅਸੀਂ ਨਾ ਨਾ ਜਾਂਦੇ ਤੇ ਫੇਰ ਉਹਨਾਂ ਨੇ ਆਖਣਾ ਵੀ ਨਾ ਕਿਸੇ ਨੇ ਮਗਰ ਫੋਨ ਕੀਤਾ, ਨਾ ਕੋਈ ਆਇਆ ਹੀ ਆ, ਤੇ ਇਹ ਘਰੋਂ ਕੱਢੀ ਆ ਭਲਾ।
ਤੇ ਨਾਲੇ ਅਸੀਂ ਘਰੋਂ ਕੱਢਿਆ ਸੀ ਉਹਨੂੰ? ਆਪ ਹੀ ਗਈ ਆ ਉਹ। ਜਿੰਨੀ ਪੈਰੀ ਗਈ ਸੀ ਉਨੀ ਪੈਰੀ ਉਹਨਾਂ ਆ ਜਾਣਾ ਸੀ।
ਬਹਿ ਕੇ ਹੌਸਲੇ ਨਾਲ ਗੱਲ ਕਰ ਚੰਗਾ, ਬਹੁਤਾ ਭੁੜਕ ਨਾ।
ਵੇ ਜੇ ਇੱਕ ਏਦਾਂ ਦਾ ਹੋ ਗਿਆ ਵਾ ਨਾ, ਤੇ ਸਾਰੇ ਨਹੀਂ ਹੋ ਜਾਈਦਾ ਹੋਈਦਾ। ਐਵੇਂ ਆ ਤੇ ਕੋਈ ਨਹੀਂ ਆ ਜਾਊਗੀ।
ਤੇ ਫਿਰ ਲੈ ਕੇ ਆਉਂਦੀ ਉਹਨੂੰ ਨਾਲ, ਲਿਆਂਦਾ ਨਹੀਂ ਹੁਣ। ਭੈਣ, ਤੈਨੂੰ ਕੀ ਪਤਾ ਵਾ ਮੈਂ ਕਿੱਦਾਂ ਦਿਨ ਕੱਟਣ ਡਿਆ ਵਾਂ? ਮੇਰੀ ਤਾਂ ਸਾਰੀ ਜ਼ਿੰਦਗੀ ਖਰਾਬ ਕਰਤੀ ਆ। ਨਾਲੇ ਇੱਕ ਗੱਲ ਉਹਨੂੰ ਕਹਿ ਆਉਣੀ ਸੀ ਵੀ ਜੇ ਤੇ ਇੱਥੇ ਆਉਣਾ ਵਾ ਨਾ, ਸਿੱਧੇ ਕੰਮ ਕਰੇ ਆਣ ਕੇ, ਨਹੀਂ ਤੇ ਮੇਰੀ ਖਲਾਸੀ ਕਰਾ ਦੋ।
ਲਵਲੀ, ਇਹ ਕੰਮ ਸੌਖੇ ਨਹੀਂ ਹੈਗੇ। ਤੂੰ ਤਾਂ ਕਹੀ ਜਾਂਦਾ ਵਾ ਤਲਾਕ ਕਰਾ ਦੋ, ਤਲਾਕ ਕਰਾ ਦੋ, ਇਹ ਐਵੇਂ ਨਹੀਂ ਹੋ ਜਾਂਦੇ ਤਲਾਕ। ਕੋਰਟ ਕਚਹਿਰੀਆਂ 'ਚ ਜਦੋਂ ਜਾਈਏ ਨਾ ਤੇ ਪਤਾ ਫੇਰ ਲੱਗਦਾ ਵਾ, ਕਈ ਕਈ ਸਾਲ ਲੰਘ ਜਾਂਦੇ ਆ ਉੱਥੇ। ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੋਈਦੀਆਂ, ਮਾੜੀ ਮੋਟੀ ਗੱਲ ਹੋ ਜੇ ਤੇ।
ਹਾਏ ਮੇਰੇ ਰੱਬਾ, ਸਾਡੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ ਆ? ਕੀ ਕਰਾਂਗੇ ਅਸੀਂ? ਕੋਈ ਸਮਝ ਨਹੀਂ ਲੱਗਦੀ।
ਉਹ ਕਰਨਾ ਕੀ ਆ, ਫਾਹ ਤੇ ਤੁਸੀਂ ਮੇਰੇ ਗਲ ਪਾਇਆ ਵਾ ਜਿਹੜਾ ਭੁਗਤਣ ਡਿਆ ਵਾ।
ਵੇ ਲਵਲੀ, ਕਿਤੇ ਨਹੀਂ ਫਾਹ ਪੈ ਗਿਆ।
ਉਤੋਂ ਤੁਸੀਂ ਚੋਰੀਆਂ ਕਮਾਉਂਦੇ ਜੇ, ਚੋਰੀ ਜਾ ਜਾ ਤੂੰ ਉੱਥੇ ਬਹਿਣ ਡਈ ਆ। ਤੂੰ ਮੈਨੂੰ ਦੱਸ ਕੇ ਤੇ ਜਾਂਦੀ, ਮੈਂ ਤੈਨੂੰ ਜਾਣ ਨਹੀਂ ਸੀ ਦੇਣਾ।
ਕੁੜੀਏ।
ਵੇ ਜਾਣ ਕਿਉਂ ਨਹੀਂ ਦੇਣਾ ਤੂੰ? ਜਾਣਾ ਮੈਨੂੰ ਪੈਣਾ ਸੀਗਾ, ਮੈਂ ਹੱਥੀਂ ਲਿਆਂਦੀ ਆ। ਐਵੇਂ ਏਦਾਂ ਦੀਆਂ ਗੱਲਾਂ ਨਾ ਕਰੀ ਜਾਇਆ ਕਰ।
ਉਹ ਹੱਥੀਂ ਲਿਆਂਦੀ ਆ ਤੇ ਤੈਨੂੰ ਪਤਾ ਤੇ ਹੈਗਾ ਹੀ ਨਾ ਉਹਦਾ ਦਿਮਾਗ ਇਦਾਂ ਦਾ ਵਾ, ਤੂੰ ਪਹਿਲਾਂ ਹੀ ਵੇਖ ਲੈਂਦੀ ਉੱਥੇ।
ਲਵਲੀ, ਜੇ ਮੈਨੂੰ ਪਤਾ ਹੁੰਦਾ ਤੇ ਮੈਂ ਕਿਉਂ ਰਿਸ਼ਤਾ ਕਰਾਉਂਦੀ? ਤੂੰ ਹੁਣ ਮੇਚੀ ਕਸੂਰ ਕੱਢੀ ਜਾਂਦਾ ਵਾ।
ਉਹ ਤੈਨੂੰ ਨਹੀਂ ਪਤਾ ਤੇ ਤੇਰੀ ਸੱਸ ਦੀ ਤੇ ਰਿਸ਼ਤੇਦਾਰੀ ਹੈ ਹੀ ਨਾ ਉੱਥੇ, ਉਹਨੂੰ ਤੇ ਪਤਾ ਹੀ ਹੋਊਗਾ ਨਾ ਇਹ ਕੁੜੀ ਦਾ।
ਮੰਮੀ ਵੇਖ ਲਾ, ਇਹ ਹੁਣ ਮੇਰੇ ਨਾਲ ਇਦਾਂ ਕਰੀ ਜਾਂਦਾ ਵਾ ਤੇ ਦੱਸ ਮੈਂ ਕਿਹੜੀ ਸੌਖੀ ਆ ਰਿਸ਼ਤਾ ਕਰਾ ਕੇ?
ਪੁੱਤ, ਤੈਨੂੰ ਪਤਾ ਤੇ ਹੈਗਾ ਸੀ ਸਾਰਾ ਹੀ ਪਹਿਲਾਂ, ਤੂੰ ਆਪਣੀ ਮੰਮੀ ਨੂੰ ਪੁੱਛ ਲੈਂਦੀ ਵੀ ਮੰਮੀ ਮੈਂ ਰਿਸ਼ਤਾ ਕਰਾਵਾਂ ਕਿ ਚਾਹੇ ਨਾ ਕਰਾਵਾਂ। ਤੂੰ ਬੇਜੋਰ ਹੋ ਕੇ ਰਿਸ਼ਤਾ ਕੀਤਾ। ਹੁਣ ਕੀ ਕਰਾਂ ਮੈਂ? ਹੁਣ ਮੁੰਡੇ ਦੀ ਰੱਖਾਂ ਕਿ ਜਾਂ ਉਹਦੀ ਰੱਖਾਂ ਹੁਣ ਮੈਂ?
ਮੈਂ ਤੇ ਚੰਗਾ ਹੀ ਕਰਾਇਆ ਸੀ, ਮੈਨੂੰ ਕੀ ਪਤਾ ਸੀ ਵੀ ਮਾੜਾ ਹੋ ਜਾਣਾ ਵਾ।
ਭੈਣ, ਮੈਂ ਤਾਂ ਤੈਨੂੰ ਇੱਕੋ ਗੱਲ ਕਹਿਣਾ ਵਾ ਵੀ ਮੇਰਾ ਤਲਾਕ ਕਰਾ ਦੇ। ਇਹ ਸਾਰੀ ਜ਼ਿੰਦਗੀ ਦਾ ਕੰਮ ਵਾ, ਮੇਰੇ ਕੋਲ ਨਹੀਂ ਰੋਜ਼ ਦਿਹਾੜੀ ਖਿਜੋ ਖਜਾਈ ਹੁੰਦੀ।
ਹਾਏ ਮੇਰੇ ਰੱਬਾ, ਇਹ ਮੁੰਡੇ ਨੇ ਪਤਾ ਨਹੀਂ ਕੀ ਕਰਨਾ ਤੇ ਕੀ ਨਹੀਂ ਕਰਨਾ ਹੁਣ।
ਵੇ ਐਵੇਂ ਇੱਥੇ ਬਕਵਾਸ ਕਰੀ ਜਾਨਾ, ਚੱਲ ਅੰਦਰ ਚੱਲ, ਇੱਥੇ ਬਹਿ।
ਹੁਣ ਕੀ ਹੋ ਗਿਆ ਵਾ?
ਤੂੰ ਬਹਿ। ਨਹੀਂ, ਬਾਹਰ ਰੌਲਾ ਕਿੱਦਾਂ ਪਾਉਣ ਡਿਆ ਤੂੰ? ਤੇਰੇ ਕੋਲ ਹੌਸਲੇ ਨਾਲ ਨਹੀਂ ਗੱਲ ਹੁੰਦੀ ਹੈਗੀ।
ਉਹ ਰੌਲਾ ਨਾ ਪਾਵਾਂ ਤੇ ਕੀ ਕਰਾਂ, ਦੱਸ ਫਿਰ ਮੈਨੂੰ।
ਕੋਠੇ ਤੇ ਚੜ ਜਾ ਤੇ ਉੱਥੇ ਜਾ ਕੇ ਰੌਲਾ ਪਾ, ਲੋਕਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਘਰ ਕੀ ਬਣ ਡਿਆ।
ਉਹ ਗੁੱਸਾ ਤੇ ਮੈਨੂੰ ਇਹ ਗੱਲ ਦਾ ਵਾ ਵੀ ਤੂੰ ਦੱਸ ਕੇ ਕਿਉਂ ਨਹੀਂ ਗਈ?
ਤੇ ਕੀ ਤੈਨੂੰ ਮੈਂ ਦੱਸ ਕੇ ਜਾਣਾ ਸੀ? ਤੇਰੇ ਕੋਲ ਸਾਈਨ ਕਰਾ ਕੇ ਜਾਣਾ ਸੀ ਮੈਂ?
ਜਿੱਦਾਂ ਉਹ ਗਈ ਸੀ ਨਾ, ਉਹਨੇ ਆਪੇ ਆ ਜਾਣਾ ਸੀ। ਏਦਾਂ ਉਹਨੇ ਭੂਏ ਚੜਨਾ ਵਾ।
ਐਵੇਂ ਆਪੇ ਆ ਜਾਣਾ ਸੀ। ਭੂਏ ਚੜਨਾ ਇੱਥੇ। ਉਹ ਤੇ ਜਿਹੜੀ ਹੈਗੀ ਹੈਗੀ ਆ, ਤੁਸੀਂ ਤੇ ਉਤੋਂ ਵੀ ਵੱਧ ਗਏ ਜੇ ਬਸ। ਉਹ ਨਹੀਂ ਇੰਨਾ ਰੌਲਾ ਪਾਉਂਦੀ ਹੈਗੀ ਜਿੰਨਾ ਤੁਸੀਂ ਪਾਉਂਦੇ ਜੇ। ਜੇ ਮੈਂ ਕੋਈ ਕਹਿਣ ਨਹੀਂ ਡਈ ਤੇ ਤੂੰ ਤਾਂ ਨੂੰ ਹੀ ਚੜੀ ਜਾਂਦਾ ਵਾ।
ਤੂੰ ਦੱਸ ਦੇ ਨਾ ਫਿਰ ਮੈਂ ਕੀ ਕਰਾਂ?
ਕਰਨਾ ਤੂੰ ਕੀ ਆ? ਇੱਕੋ ਗੱਲ, ਤਲਾਕ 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 ਤਲਾਕ। ਤੇ ਊਂ ਜਿੱਦਾਂ ਖੇਡ ਹੁੰਦੀ ਆ ਕਿਤੇ ਕੋਈ। ਕੋਈ ਵੀ ਗੱਲ ਵਾ ਨਾ, ਹੌਸਲੇ ਨਾਲ ਹੁੰਦੀ ਆ, ਕਿਸੇ ਤਰੀਕੇ ਨਾਲ ਕੀਤੀ ਜਾਂਦੀ ਆ। ਤੂੰ ਤੇ ਬਸ ਗਿਆ ਤੇ ਜਾ ਕੇ ਰੌਲਾ ਪਾਉਣ ਡੈ ਪਿਆ। ਵੇ ਮੇਰੀ ਗੱਲ ਸੁਣ, ਤੂੰ ਤੇ ਰੌਲਾ ਪਾਈ ਜਾਣ ਡਿਆ ਵਾ। ਉਹ ਜਿਹੜੀ ਬਾਹਰ ਹੁਣ ਬੈਠੀ ਆ, ਜੇ ਉਹਨੂੰ ਕੁਛ ਹੋ ਗਿਆ ਤੇ ਫੇਰ ਕੀ ਕਰਾਂਗੇ? ਤੈਨੂੰ ਚੰਗਾ ਭਲਾ ਪਤਾ ਵਾ ਵੀ ਉਹ ਤੇ ਅੱਗੇ ਦਵਾਈਆਂ ਤੇ ਆ। ਤੂੰ ਤੇ ਬਸ ਇੱਕੋ ਗੱਲ ਹੀ ਕਰੀ ਜਾਂਦਾ ਵਾ। ਨਾਲੇ ਲਵਲੀ, ਮੇਰੀ ਸੁਣ ਗੱਲ, ਇਹ ਜਿਹੜੇ ਵਿਆਹ ਵਾ ਨਾ, ਇਹ ਬਾਰ-ਬਾਰ ਨਹੀਂ ਹੁੰਦੇ, ਇੱਕੋ ਵਾਰੀ ਮਸਾਂ ਕੀਤੇ ਜਾਂਦੇ ਆ। ਤੇ ਨਾਲੇ ਕੋਈ ਗੱਲ ਨਹੀਂ, ਕੁਝ ਟਾਈਮ ਪਾ ਕੇ ਆਪੇ ਉਹਨੇ ਬਦਲ ਹੀ ਜਾਣਾ ਵਾ, ਸੁਧਰ ਜਾਣਾ ਵਾ।
ਉਹ ਭੈਣ, ਉਹਨੇ ਨੀਗਾ ਬਦਲਣਾ। 4 ਮਹੀਨੇ ਹੋ ਗਏ ਤੁਸੀਂ ਸਮਝਾਉਣ ਹੀ ਡਏ ਜੇ। ਚਾਹ ਤੱਕ ਤੇ ਉਹਨੂੰ ਬਣਾਉਣੀ ਨਹੀਂ ਆਉਂਦੀ, ਬਦਲਣਾ ਉਹਨੇ ਸਵਾਹ ਵਾ।
ਚੱਲ ਕੋਈ ਗੱਲ ਨਹੀਂ ਲਵਲੀ, ਹੁਣ ਮੈਂ ਇੱਥੇ ਹੀ ਆ ਨਾ, ਕੋਈ ਨਹੀਂ, ਮੈਂ ਆਪੇ ਉਹਨੂੰ ਸਮਝਾ ਲੂੰਗੀ ਤੇ ਕੰਮ ਵੀ ਸਾਰਾ ਦੱਸ ਦੂੰਗੀ। ਤੂੰ ਹੌਸਲਾ ਤੇ ਰੱਖ ਥੋੜਾ ਜਿਹਾ। ਹੁਣ ਤੂੰ 4 ਮਹੀਨੇ ਤੇ ਕਹੀ ਜਾਂਦਾ, ਉਹਦੀਆਂ ਹੁਣ ਜਿਹੜੀਆਂ ਪਿੱਛੇ ਵਾਲੀਆਂ ਆਦਤਾਂ ਸੀ ਨਾ, ਅਜੇ ਉਹੀ ਨੀ ਗੀਆਂ ਜਾਣ ਡਈਆਂ। ਤੇ ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਉਹਨੇ ਨਾ ਸਾਰਾ ਕੁਝ ਕਰਨ ਡੈ ਪੈਣਾ ਵਾ ਤੇ ਸਮਝ ਵੀ ਜਾਣਾ ਵਾ ਉਹਨੇ।
ਚੱਲ ਜੇ ਤੂੰ ਕਹਿੰਨੀ ਆ ਨਾ ਵੀ ਮੈਂ ਸਮਝਾ ਲੂੰਗੀ ਉਹਨੂੰ, ਮੈਂ ਮਹੀਨਾ 2 ਮਹੀਨੇ ਵੇਖਣਾ ਹੀ ਆ, ਮੈਂ ਜ਼ਿਆਦਾ ਚਿਰ ਨਹੀਂ ਵੇਖਣਾ। ਠੀਕ ਆ, ਜ਼ਿੰਦਗੀ ਤੇ ਮੇਰੀ ਅੱਗੇ ਬਰਬਾਦ ਹੋ ਗਈ ਆ। ਲੋਕੀ ਮੂੰਹ ਤੇ ਗੱਲਾਂ ਕਰਦੇ ਆ ਜਿੱਦਾਂ ਦੇ ਇਹ ਕੰਮ ਕਰਦੀ ਆ। ਪਤਾ ਕਿਹਨੂੰ ਨਹੀਂ ਆ, ਸਾਰਿਆਂ ਨੂੰ ਪਤਾ ਲੱਗ ਗਿਆ ਵਾ।
ਬਾਹਰ ਬੜੀ ਆਵਾਜ਼ ਆਉਣ ਡਈ ਆ, ਮੈਨੂੰ ਤਾਂ ਲੱਗਦਾ ਵਾ ਦੀਦੀ ਆ ਗਏ ਆ, ਵੇਖਦੀ ਆ ਜਾ ਕੇ।
ਲਵਲੀ, ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ ਹੋਈਦਾ, ਲੋਕੀ ਤੇ ਬੜਾ ਕੁਝ ਕਹਿੰਦੇ ਆ।
ਕਹਿੰਦੇ ਨਹੀਂ ਆ ਲੋਕੀ, ਵੇਖਦੇ ਵੀ ਆ।
ਇਹ ਬੜਾ ਬੋਲਣ ਡਿਆ ਵਾ, ਮੈਨੂੰ ਤੇ ਲੱਗਦਾ ਵਾ ਰੁਪਿੰਦਰ ਆਈ ਨਹੀਂ ਨਾਲ। ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਉਹਨੇ ਨਹੀਂ ਆਉਣਾ, ਭੱਜੀ ਤੇ ਬੜੀ ਗਈ ਸੀ ਇਹ ਲੈਣ। ਕੋਈ ਗੱਲ ਨਹੀਂ, ਉਹਨੇ ਵੀ ਨਾ ਮੇਰੇ ਇਸ਼ਾਰਿਆਂ ਤੇ ਨੱਚਣਾ ਵਾ, ਜਿੱਦਾਂ ਮੈਂ ਕਹੂੰਗੀ ਨਾ ਉਦਾਂ ਹੀ ਕਰਨਾ ਰੁਪਿੰਦਰ ਨੇ। ਆਉਂਦੀ ਵੀ ਕਿੱਦਾਂ, ਉਹਨੂੰ ਤਾਂ ਮੈਂ ਪਹਿਲਾਂ ਹੀ ਫੋਨ ਕਰਤਾ ਸੀ ਕਿ ਦੀਦੀ ਦੇ ਨਾਲ ਨਾ ਆਵੀਂ।
ਵੇ ਲਵਲੀ, ਮੇਰੀ ਸੁਣ ਗੱਲ ਹੁਣ। ਕੱਲ ਨੂੰ ਨਾ ਉਹਦੀ ਮੰਮੀ ਨੇ ਉਹਨੂੰ ਛੱਡਣ ਆਉਣਾ ਵਾ ਤੇ ਜਿੱਦਾਂ ਮੇਰੇ ਨਾਲ ਰੌਲਾ ਪਾਉਣ ਡਿਆ ਵਾ ਨਾ, ਉਹਦੇ ਨਾਲ ਨਾ ਪਾਵੀਂ। ਮੇਰੀ ਗੱਲ ਸੁਣ, ਜਿਹੜੀਆਂ ਗੱਲਾਂ ਵਾ ਨਾ, ਉਹ ਮੂੰਹ ਚੋਂ ਕੱਢ ਲਈਦੀਆਂ ਵਾ, ਪਰ ਦੁਬਾਰਾ ਪੈਂਦੀਆਂ ਨਹੀਂ ਹੈਗੀਆਂ। ਤੇ ਉਹਦੇ ਨਾਲ ਹਿਸਾਬ ਨਾਲ ਗੱਲ ਕਰੀਂ, ਐਵੇਂ ਨਾ ਏਦਾਂ ਬੋਲੀ ਜਾਈਂ। ਨਾਲੇ ਅਸੀਂ ਤੇ ਆ ਭੈਣ ਭਰਾ, ਇੱਕ ਦੂਜੇ ਦੀਆਂ ਜਰ ਲੈਨੇ ਆ ਤੇ ਬਗਾਨਾ ਨਹੀਂ ਕੋਈ ਜਰਦਾ ਹੁੰਦਾ। ਉਹਨੂੰ ਨਾ ਸਾਰੀ ਉਮਰ ਇਹ ਗੱਲਾਂ ਰੜਕਦੀਆਂ ਰਹਿਣੀਆਂ ਵਾ। ਤੇ ਮੇਰਾ ਵੀਰ ਨਾ ਐਨ ਪਿਆਰ ਦੇ ਨਾਲ ਗੱਲ ਕਰੀਂ ਉਹਦੇ ਨਾਲ।
ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ ਜੇ ਆਉਣਾ ਵਾ ਤੇ ਕਿਹੜਾ ਪਹਿਲੀ ਵਾਰੀ ਆਉਣਾ ਵਾ? ਨਾਲੇ ਮੰਮੀ ਉਹਦੀ ਨੂੰ ਵੀ ਪਤਾ ਹੀ ਆ ਵੀ ਕਿੱਦਾਂ ਦੇ ਇਹ ਕੰਮ ਕਰਦੀ ਆ। ਨਾਲੇ ਜਿੱਦਾਂ ਦੀਆਂ ਗੱਲਾਂ ਕਰਨਗੇ ਨਾ, ਉਦਾਂ ਦਾ ਜਵਾਬ ਸੁਣ ਲੈਣਗੇ। ਕਿ ਮੈਂ ਛਿੱਤਰ ਖਾਂਦਾ ਰਵਾਂ ਸਾਰੀ ਉਮਰ ਉਹਨਾਂ ਕੋਲ, ਫੇਰ ਤੁਸੀਂ ਖੁਸ਼ ਜੇ?
ਤੇ ਲਵਲੀ, ਉਹਦੀ ਮੰਮੀ ਨੇ ਕੀ ਗੱਲ ਕਰਨੀ ਆ? ਉਹ ਵਿਚਾਰੀ ਚੰਗੀ ਆ, ਉਹ ਨਹੀਂ ਕੋਈ ਵੀ ਗੱਲ ਕਰਦੀ ਹੈਗੀ। ਤੂੰ ਐਵੇਂ ਨਾ ਏਦਾਂ ਬੋਲੀ ਨਾ ਜਾਵੀਂ ਉਹਦੇ ਸਾਹਮਣੇ।
ਨਾਲੇ ਤੂੰ ਕਹਿਣ ਡਈ ਸੀ ਵੀ ਉਹਦੀ ਮੰਮੀ ਨੇ ਮੈਨੂੰ ਫੋਨ ਕੀਤਾ ਵੀ ਇੱਥੇ ਆ। ਹੈਂ?
ਉਹਨੇ ਤੇ ਫੋਨ ਕਰਨਾ ਸੀ, ਇਹਨੇ ਮੈਡਮ ਨੇ ਜਾ ਕੇ ਕਿਹਾ ਸੀਗਾ ਵੀ ਮੈਨੂੰ ਉਹਨਾਂ ਨੇ ਕੱਲੀ ਨੂੰ ਘੱਲਿਆ ਵਾ, ਤਾਂ ਕਰਕੇ ਉਹਨੇ ਫੋਨ ਕੀਤਾ ਸੀਗਾ।
ਉਹ ਪਰ ਤੂੰ ਦੱਸ ਕੇ ਤੇ ਜਾਂਦੀ ਮੈਨੂੰ ਵੀ ਜੇ ਜਾਣਾ ਸੀ ਉੱਥੇ ਤੇ।
ਐਸੇ ਕਰਕੇ ਤੇ ਮੈਂ ਦੱਸ ਕੇ ਨਹੀਂ ਗਈ। ਉਦੋਂ ਵੀ ਤੂੰ ਇਹੋ ਕਲੇਸ਼ ਕਰਨਾ ਸੀ ਜਿਹੜਾ ਹੁਣ ਕਰਨ ਡਿਆ।
ਚੱਲ ਠੀਕ ਆ, ਆ ਜਾਊਗੀ ਕੱਲ।
ਜਾ, ਜਾ ਕੇ ਤੇ ਵੇਖ ਮੰਮੀ ਨੂੰ।
ਹਾਂ, ਵੇਖੋ ਮੰਮੀ ਨੂੰ ਜਾ ਕੇ।
ਦੱਸ, ਕੀ ਤੋਂ ਕੀ ਹੋ ਗਿਆ ਵਾ? ਮੈਂ ਤੇ ਚੰਗਾ ਹੀ ਸੋਚਿਆ ਸੀ ਵੀ ਚੱਲ ਅੱਗੇ ਸੰਦੀਪ ਚੰਗੀ ਆ, ਇਹਦਾ ਵਿਆਹ ਹੋ ਜਾਊਗਾ, ਦੂਜੀ ਵੀ ਚੰਗੀ ਆ ਜਾਊਗੀ ਤੇ ਆਉਣ ਜਾਣ ਬਣਿਆ ਰਹੂਗਾ। ਪਰ ਨਾ ਜਿਹੜੇ ਹਾਲਾਤ ਆ ਨਾ, ਮੈਨੂੰ ਨਹੀਂ ਲੱਗਦਾ ਵੀ ਮੇਰਾ ਇੱਥੇ ਆਉਣ ਜਾਣ ਰਹੂਗਾ।
ਹਾਏ ਰੱਬਾ, ਕਿਹਦੀ ਨਜ਼ਰ ਲੱਗ ਗਈ ਸਾਡੇ ਘਰ ਨੂੰ? ਕਦੇ ਦੂਰ ਦੂਰ ਲੜਾਈਆਂ ਸੁਣੀ ਦੀਆਂ ਸੀ, ਹੁਣ ਆਪਣੇ ਘਰ ਵੇਖਣੀਆਂ ਪੈ ਗਈਆਂ ਨੇ। ਕੀ ਕਰਾਂਗੇ? ਹਾਏ ਰੱਬਾ, ਐਡੀ ਲੰਮੀ ਜ਼ਿੰਦਗੀ ਆ ਮੁੰਡੇ ਦੀ, ਹੋਰ ਪਤਾ ਨਹੀਂ ਸਾਨੂੰ ਕਿਹੜੇ ਕਿਹੜੇ ਦਿਨ ਵੇਖਣੇ ਪੈਣੇ ਨੇ। ਕੀ ਕਰਾਂਗੇ? ਕੀਤਾ ਤੇ ਚੰਗਾ ਸੀ ਆਪਣੇ ਵੱਲੋਂ, ਹੋ ਮਾੜਾ ਗਿਆ ਵਾ। ਪਤਾ ਨਹੀਂ ਕੀ ਹੁੰਦਾ ਜਾਂਦਾ ਵਾ। ਮੈਨੂੰ ਤਾਂ ਉਸ ਤਰ੍ਹਾਂ ਹੀ ਸੁਣ ਸੁਣ ਕੇ ਨਾ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ ਵੀ ਕੀ ਕਰਾਂਗੇ ਅਸੀਂ। ਅੱਛਾ, ਜੋ ਰੱਬ ਨੂੰ ਮਨਜ਼ੂਰ ਆ, ਉਹੋ ਹੀ ਹੋਣਾ ਵਾ। ਸੰਦੀਪ ਨੂੰ ਆਵਾਜ਼ ਦਿੰਨੀ ਆ ਜਰਾ ਕੁ। ਸੰਦੀਪ, ਸੰਦੀਪ, ਮੈਨੂੰ ਪਾਣੀ ਘੁੱਟ ਫੜਾਈਂ ਲਿਆ ਕੇ।
ਇੱਕ ਪਾਸੇ ਮੁੰਡਾ ਨਹੀਂ ਟਿਕਦਾ, ਉਹਨੂੰ ਚੁੱਕਣਾ ਪੈਂਦਾ ਵਾ, ਦੂਜੇ ਪਾਸੇ ਆਵਾਜ਼ਾਂ ਮਾਰੀ ਜਾਂਦੇ ਆ, ਸੰਦੀਪ ਪਾਣੀ ਲੈ ਆ। ਸੰਦੀਪ ਕਿੱਧਰ ਕਿੱਧਰ ਹੋ ਜੇ ਹੁਣ। ਆ ਲਓ ਮੰਮੀ ਪਾਣੀ।
ਸੰਦੀਪ, ਕੀ ਕਰਨ ਡਈ ਅੰਦਰ?
ਮੰਮੀ, ਕਰਨਾ ਕੀ ਆ, ਇੱਕ ਇਹ ਨਹੀਂ ਟਿਕਣ ਡਿਆ, ਹਜੇ ਸਬਜ਼ੀ ਬਣਾਉਣ ਵਾਲੀ ਪਈ ਆ, ਇਹਨੂੰ ਫੜਾਂ ਜਾਂ ਸਬਜ਼ੀ ਬਣਾਵਾਂ?
ਚੱਲ ਕੋਈ ਨਹੀਂ, ਮੈਂ ਫੜ ਲੈਨੀ ਆ ਤੇ ਤੂੰ ਬਣਾ ਲਾ ਸਬਜ਼ੀ। ਜੇ ਥੱਲੇ ਤਾਰ ਦੇਣਾ, ਖੇਡਦਾ ਰਹਿਣਾ ਸੀ ਘੜੀ ਇਹਨੇ।
ਮੰਮੀ, ਥੱਲੇ ਵੀ ਨਹੀਂ ਖੇਡਦਾ, ਭੱਜਦਾ ਵਾ ਰਸੋਈ ਵੱਲ ਨੂੰ। ਕੀ ਕਰਾਂ ਹੁਣ ਮੈਂ?
ਚੱਲ ਕੋਈ ਨਹੀਂ, ਮੈਂ ਫੜ ਲੈਨੀ ਆ ਇਹਨੂੰ।
ਸੰਦੀਪ, ਕੰਮ ਨੂੰ ਵੀ ਤਾਂ ਹੀ ਜੀ ਕਰਦਾ ਵਾ ਜੇ ਕੋਈ ਫਿਰ ਕਿਸੇ ਗੱਲ ਦਾ ਫਿਕਰ ਨਾ ਹੋਵੇ ਤੇ। ਜਦੋਂ ਹਰ ਵਕਤ ਤੇ ਫਿਕਰਾਂ ਦੇ ਵਿੱਚ ਹੀ ਅਸੀਂ ਰਹਿਣਾ ਵਾ ਤੇ ਕੰਮ ਵੀ ਕਿੱਥੋਂ ਸਾਡਾ ਨਿਬੜਨਾ ਵਾ? ਕੰਮ ਤੇ ਰਹਿੰਦਾ ਉੱਥੇ ਹੀ ਸਾਡਾ ਅੜਿਆ।
ਮੰਮੀ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਤੁਸੀਂ ਕਾਹਦੀ ਟੈਨਸ਼ਨ ਲੈਣ ਡੇ ਆ? ਜੇ ਉਹ 4 ਦਿਨ ਚਲੀ ਗਈ ਪੇਕੇ ਤੇ ਫਿਰ ਕੀ ਹੋ ਗਿਆ? ਜਾਣਾ ਹੀ ਉਹਨੇ ਵਿਚਾਰੀ ਨੇ, ਉਹਦਾ ਵੀ ਜੀ ਕਰਦਾ ਜਾਣ ਨੂੰ। ਮੈਨੂੰ ਤੇ ਇੱਕ ਲਵਲੀ ਦੀ ਸਮਝ ਨਹੀਂ ਆਉਂਦੀ, ਲਵਲੀ ਵੀ ਬੜਾ ਉੱਚੀ ਉੱਚੀ ਬੋਲਣ ਡਿਆ ਸੀ ਦੀਦੀ ਦੇ ਨਾਲ, ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ।
ਸੰਦੀਪ, ਮੈਂ ਬਥੇਰਾ ਉਹਦੇ ਨਾਲ ਮੱਥਾ ਮਾਰਿਆ ਵਾ, ਉਹ ਖਿਜਿਆ ਗਲ ਪੈਣ ਡਿਆ ਵਾ। ਹੁਣ ਕੁੜੀ ਦੇ ਗਲ ਵੀ ਅੰਦਰ ਪੈਣ ਡਿਆ ਸੀ ਜਾ ਕੇ ਉਹ। ਬਥੇਰਾ ਸਮਝਾਇਆ ਉਹਨੂੰ ਵੀ ਚੱਲ ਸਮਝ ਜਾ ਹੁਣ।
ਮੰਮੀ, ਖਿਜਣਾ ਕਿਉਂ ਆ? ਜੇ 4 ਦਿਨ ਚਲੀ ਗਈ ਤੇ ਫਿਰ ਕੀ ਹੋ ਗਿਆ? ਜੇ ਦੀਦੀ ਦੇ ਨਾਲ ਨਹੀਂ ਆਈ ਤੇ ਆਪੇ ਉਹਦੀ ਮੰਮੀ ਛੱਡ ਜਾਣਗੇ। ਮੈਨੂੰ ਤੇ ਤੁਹਾਡੀ ਸਮਝ ਨਹੀਂ ਆਉਂਦੀ, ਸਾਰਾ ਟੱਬਰ ਨਾ ਉਹਦੇ ਪਿੱਛੇ ਹੀ ਪੈ ਗਿਆ ਵਾ।
ਨਹੀਂ ਪਤਾ ਨਹੀਂ ਇਹ ਮੁੰਡੇ ਨੇ ਕੀ ਕਰਨਾ ਵਾ ਤੇ ਕੀ ਨਹੀਂ ਕਰਨਾ ਸੰਦੀਪ।
ਮੰਮੀ, ਕੁਛ ਨਹੀਂ ਹੁੰਦਾ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਲੈ ਕੇ ਬਹਿ ਜਾਂਦੇ ਤੁਸੀਂ।
ਨਿੱਕੀ ਨਿੱਕੀ ਗੱਲਾਂ ਕੀ ਲੈ ਕੇ ਬਹਿਣਾ ਵਾ?
ਜਦੋਂ ਇਹਨੂੰ ਕਿਹਾ ਸੀ ਕਿ ਉਹਦੇ ਨਾਲ ਚੱਲ ਜਾ ਤੇ ਤਾਂ ਨਾ ਗਿਆ ਉਹਦੇ ਨਾਲ। ਗਲਤੀ ਤੇ ਇਹਦੀ ਵੀ ਹੈਗੀ ਆ, ਜੇ ਉਸ ਵਕਤੇ ਕਹਿਣ ਡਈ ਤੇ ਫਿਰ ਕੀ ਸੀ, ਚੱਲ ਜਾਂਦਾ ਨਾਲ ਤੇ।
ਉਹ ਤਾਂ ਹੁਣ ਮਨੇਰੇ ਤਿਆਰ ਹੋ ਗਈ ਤੇ ਉਹ ਆਂਦਾ ਮੈਂ ਚੱਲ 10 11 ਵਜੇ ਜਾਂਦੇ ਆ ਅਸੀਂ।
ਉਹ ਤੁਹਾਨੂੰ ਵੀ ਪਤਾ ਵਾ ਉਹਦੇ ਸੁਭਾਅ ਦਾ ਕਿਦਾਂ ਦੀ ਆ ਉਹ। ਇੱਕ ਵਾਰੀ ਤਿਆਰ ਹੋ ਜਾਂਦਾ, ਬਾਅਦ ਚ ਹੌਲੀ ਹੌਲੀ ਉਹਨੂੰ ਮਨਾ ਲੈਂਦਾ ਕਿ ਰੁਪਿੰਦਰ ਕੋਈ ਗੱਲ ਨਹੀਂ, ਟਾਈਮ ਹੋ ਲੈਣ ਦੇ, 8-9 ਵੱਜ ਲੈਣ ਦੇ, ਫਿਰ ਚੱਲ ਜਾਂਗੇ।
ਉਹਨੂੰ ਤੇ ਸ਼ਦੈਣ ਨੇ ਇੱਕੋ ਗੱਲ ਫੜ ਛੜੀ ਸੀ ਤੇ।
ਮੰਮੀ, ਤੁਸੀਂ ਵੀ ਨਾ ਇੱਕੋ ਗੱਲ ਕਰੀ ਜਾਂਦੇ ਬਾਰ-ਬਾਰ। ਬੰਦੇ ਨੂੰ ਪਿਆਰ ਨਾਲ ਸਮਝਾਇਆ ਹੋਵੇ ਨਾ ਤੇ ਕਿੱਦਾਂ ਨਾ ਸਮਝੂਗਾ? ਉਹਨਾਂ ਪਿਆਰ ਨਾਲ ਗੱਲ ਕਰਦਾ ਤੇ ਆਪੇ ਉਹਨੇ ਸਮਝ ਜਾਣਾ ਸੀ, ਆਪੇ ਰੁਕ ਜਾਂਦੀ। ਜਦੋਂ ਉਹਨੇ ਕਹਿ ਹੀ ਦਿੱਤਾ ਉਹਦੇ ਮੂੰਹ ਤੇ ਕਿ ਮੈਂ ਨੀ ਗਾ ਜਾਣਾ, ਮੈਂ 10-11 ਵਜੇ ਜਾਣਾ ਵਾ, ਤੇ ਉਹਨੇ ਤੇ ਫਿਰ ਆਪੇ ਖਿਜਣਾ ਸੀ ਨਾ।
ਨਹੀਂ ਉਹਨੂੰ ਪਿਆਰ ਨਾਲ ਬਥੇਰਾ ਸਮਝਾ ਕੇ ਵੇਖ ਲਿਆ, ਨਹੀਂ ਸਮਝ ਆਉਂਦੀ ਉਹਨੂੰ ਕੋਈ ਵੀ। ਮੋਹ ਖਿਜਿਆ ਤਾਂ ਗਲ ਪੈਂਦਾ ਵਾ ਫਿਰ।
ਮੰਮੀ, ਮੈਂ ਵੀ ਤਾਂ ਸਮਝਾਉਣੀ ਨਾ ਉਹਨੂੰ ਪਿਆਰ ਨਾਲ, ਮੇਰੀ ਗੱਲ ਕਿੱਦਾਂ ਮੰਨ ਲੈਂਦੀ ਉਹ?
ਤੇ ਕਰਦੀ ਕੀ ਤੇਰੇ ਲਾਗੇ ਫਿਰ ਉਹ?
ਭਾਵੇਂ ਜੋ ਮਰਜ਼ੀ ਕਰੀ ਜਾਵੇ, ਆਪੇ ਸਮਝ ਆਊਗੀ ਨਾ ਇੱਕ ਨਾ ਇੱਕ ਦਿਨ।
ਅੱਜ ਤੇ ਸੰਦੀਪ ਤੂੰ ਕਰਨ ਡਈ ਆ। ਚੱਲ ਜਾ ਪੁੱਤ ਉੱਠ ਤਾਂ, ਜਿਹੜੀ ਕੋਈ ਸਬਜ਼ੀ ਬਣਾਉਣੀ ਆ ਨਾ, ਲਿਆ ਮੈਂ ਕੱਟਦਾ ਤੈਨੂੰ ਇੱਥੇ। ਗੰਢਾ ਗੁੰਡਾ
ਉਹ ਕੋਈ ਗੱਲ ਨਹੀਂ ਮੰਮੀ, ਰਹਿਣ ਦੋ, ਮੈਂ ਆਪੇ ਬਣਾ ਲੈਣੀ ਸਬਜ਼ੀ।
ਲਿਆ ਤੂੰ ਗੰਢਾ ਗੁੰਡਾ ਫੜਾ ਜਾ ਮੈਨੂੰ, ਮੈਂ ਚੀਰਦਾ ਇੱਥੇ।
ਤੁਹਾਨੂੰ ਤੇ ਫਿਕਰਾਂ ਨੇ ਖਾ ਲੈਣਾ ਵਾ।
ਦੱਸ ਇਹ ਵੀ ਹੁਣ ਖਿਜੀ ਪੈਣ ਡਈ ਆ ਮੇਰੇ ਗਲ ਹੁਣ।
ਭੈਣ ਇਕੱਲੇ ਬੈਠੇ ਇੱਥੇ, ਬਾਕੀ ਕਿੱਥੇ ਆ?
ਬਾਕੀ ਡਏ ਉੱਥੇ ਚਾਹ ਪੀਣ ਤੇ ਮੈਂ ਲੈ ਕੇ ਇੱਥੇ ਆ ਗਈ, ਮੈਂ ਚੱਲ ਇੱਥੇ ਬਹਿ ਕੇ ਪੀ ਲੈਨੀ ਆਂ।
ਅੱਛਾ, ਆਉਂਦਾ ਭਾਈ ਦਾ ਫੋਨ?
ਹਾਂ, ਆਇਆ ਸੀ, ਠੀਕ ਠਾਕ ਵਾ।
ਤੇ ਮੇਰੀ ਗੱਲ ਸੁਣੋ, ਜਿੱਥੇ ਗਏ ਸੀ ਆਈ ਨਹੀਂ ਉਹ?
ਕੋਈ ਨਹੀਂ, ਦਲਜੀਤ ਆ ਜਾਊਗੀ। ਉਹਦੀ ਮੰਮੀ ਕਹਿੰਦੀ ਸੀ ਵੀ ਮੈਂ ਛੱਡ ਆਊਂਗੀ।
ਤੁਹਾਡੇ ਨਾਲ ਹੀ ਆਏ ਨਾ, ਕਿੱਡੀ ਕੀ ਗੱਲ ਸੀ? ਮੰਮੀ ਉਹਦੀ ਨੇ ਬੱਸੇ ਆਉਣਾ ਵਿਚਾਰੀ ਨੇ।
ਵੀ ਚੱਲ ਕੋਈ ਗੱਲ ਨਹੀਂ, ਜੇ 2-4 ਦਿਨ ਗਈ ਹੈ ਨਾ ਤੇ ਰਹਿ ਲੈਣ ਦੋ ਉਹਨੂੰ। ਸਾਰੇ ਜਾਣੇ ਇੱਕੋ ਹੀ ਗੱਲ ਕਰੀ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਲਵਲੀ ਨੂੰ ਭੇਜ ਦਾਂਗੇ ਫਿਰ ਆਪੇ ਲੈ ਆਊਗਾ ਜਾ ਕੇ।
ਉਹ ਨਹੀਂ ਨਹੀਂ, ਲਵਲੀ ਨੂੰ ਜਾਣ ਦੀ ਨਹੀਂ ਲੋੜ ਹੈਗੀ, ਉਹਨਾਂ ਨੇ ਆਪ ਹੀ ਛੱਡ ਜਾਣਾ ਵਾ।
ਚਲੋ ਕੋਈ ਗੱਲ ਨਹੀਂ, ਆ ਜੂਗੀ ਫਿਰ ਆਪੇ, ਹੋਰ ਕੀ ਕਰਨਾ। ਉਹ ਤੇ ਗੱਲ ਠੀਕ ਆ, ਤੁਸੀਂ ਬੜੇ ਉਦਾਸ ਬੈਠੇ, ਕੀ ਗੱਲ ਵਾ?
ਉਦਾਸ ਕੀ ਬਹਿਣਾ ਵਾ ਦਲਜੀਤ, ਮੈਨੂੰ ਤੇ ਕੋਈ ਸਮਝ ਨਹੀਂ ਆਉਣ ਡਈ ਹੈਗੀ ਵੀ ਆਪਣੇ ਘਰ ਦਾ ਮਾਹੌਲ ਨਾ ਪਹਿਲਾਂ ਵਰਗਾ ਰਹਿ ਹੀ ਨਹੀਂ ਗਿਆ ਹੈਗਾ। ਸਾਰੇ ਜਾਣੇ ਨਾ ਖਿਜੋ ਖਜਾਈ ਕਰਦੇ ਰਹਿੰਦੇ ਆ ਤੇ ਇੱਕ ਤੇ ਨਾ ਪਤਾ ਨਹੀਂ ਆ ਰਿਸ਼ਤਾ ਕਰਾ ਕੇ ਨਾ ਤੇ ਮੈਂ ਤੇ ਜ਼ਿਆਦਾ ਹੀ ਦੁਖੀ ਹੋ ਗਈ ਆ। ਇੱਕ ਮੈਨੂੰ ਉੱਥੇ ਦੀ ਟੈਨਸ਼ਨ ਰਹਿੰਦੀ ਆ ਘਰ ਦੀ, ਤੇ ਇੱਕ ਮੈਨੂੰ ਇੱਥੇ ਦੀ ਰਹਿੰਦੀ ਆ। ਸਮਝ ਨਹੀਂ ਆਉਂਦੀ ਵੀ ਕੀ ਕਰਾਂ ਤੇ ਕੀ ਨਾ ਕਰਾਂ।
ਉਹ ਭੈਣ, ਘਰ ਦੇ ਵਿੱਚ ਨਾ ਉਹ ਰੁਪਿੰਦਰ ਕਰਕੇ ਨਾ ਥੋੜੀ ਜਿਹੀ ਹੋ ਜਾਂਦੀ ਆ। ਪਹਿਲਾਂ ਸਭ ਕੁਝ ਠੀਕ ਹੀ ਸੀ।
ਹੈ ਤੇ ਸਹੀ ਹੀ ਦਲਜੀਤ, ਪਰ ਹੁਣ ਨਾ ਅਸੀਂ ਜ਼ਿਆਦਾ ਹੀ ਤੰਗ ਹੋ ਗਏ ਆ। ਸਮਝ ਨਹੀਂ ਆਉਂਦੀ ਵੀ ਕਿਹੜੇ ਪਾਸੇ ਲੱਗੀਏ।
ਕਰਨਾ ਕੀ ਆ ਭੈਣ, ਹੁਣ ਗੱਲ ਇਦਾਂ ਦੀ ਹੋ ਗਈ ਤੇ ਕਰੀਏ ਕੀ? ਜੇ ਨਾ ਇਦਾਂ ਦੀ ਆਉਂਦੀ ਫਿਰ ਕੁਝ ਵੀ ਨਹੀਂ ਹੋਣਾ। ਹੁਣ ਲਵਲੀ ਵੀ ਨਾ ਕਿੰਨਾ ਖਿੱਚਦਾ ਰਹਿੰਦਾ ਵਾ।
ਵੇ ਅੱਗੇ ਹੀ ਉਹ ਮੇਰੇ ਨਾਲ ਬਥੇਰਾ ਖਿੱਚ ਕੇ ਹਟਿਆ ਵਾ। ਉਹ ਤੇ ਇੱਕੋ ਗੱਲ ਹੀ ਕਰੀ ਜਾਂਦਾ ਵੀ ਮੈਨੂੰ ਤਲਾਕ ਦਵਾ ਦਿਓ, ਮੈਨੂੰ ਤਲਾਕ ਦਵਾ ਦਿਓ। ਦਲਜੀਤ, ਤੂੰ ਹੀ ਦੱਸ ਵੀ ਤਲਾਕ ਜਿਹੜੇ ਲੈਣੇ ਉਹ ਸੌਖੇ ਆ ਕਿਤੇ? ਐਵੇਂ ਕੇਸ ਨਿਬੜ ਜਾਂਦੇ ਆ।
ਉਹ ਮੈਨੂੰ ਵੀ ਇਹੋ ਹੀ ਕਹਿੰਦਾ ਸੀ। ਉਹ ਮੈਂ ਉਹਨੂੰ ਕਿਹਾ, ਮੈਂ ਕੋਈ ਗੱਲ ਨਹੀਂ, 2-4 ਮਹੀਨੇ ਰੁਕ ਜਾ, ਵੇਖ ਲੈ ਕੀ ਕਰਦੀ ਆ, ਫਿਰ ਕੋਈ ਨਾ ਕੋਈ ਸੋਚ ਲਾਂਗੇ। ਤੇ ਮੇਰੀ ਗੱਲ ਸੁਣੋ, ਤੁਹਾਨੂੰ ਤਾਂ ਨਹੀਂ ਕੋਈ ਕਹਿੰਦਾ? ਤੁਸੀਂ ਕਿਉਂ ਨਹੀਂ ਟੈਨਸ਼ਨ ਲੈਣ ਡੇ ਹੋ?
ਮੈਨੂੰ ਕੀ ਕਹਿਣਾ ਸੀ, ਮੇਰੇ ਨਾਲ ਬਥੇਰਾ ਖਿਜਿਆ ਵਾ ਕਿ, ਪਰ ਚਲੋ ਮੈਂ ਸਮਝਾਇਆ, ਉੱਦਾਂ ਸਮਝ ਤੇ ਗਿਆ ਵਾ। ਪਰ ਇਹ ਆ ਹੁਣ ਉਹ ਵੀ ਸੱਚਾ ਵਾ ਤੇ ਉਹ ਹੁਣ ਸਮਝੇ ਤੇ ਤਾਂ ਹੀ ਆ ਨਾ ਜਿਹੜੀ ਗਈ ਆ। ਦਲਜੀਤ, ਮੈਂ ਤੇ ਇਹ ਸੋਚਣ ਡਈ ਆ, ਜਿਹੜੀ ਗੱਲ ਮੈਂ ਤੈਨੂੰ ਕਹਿਣ ਲੱਗੀ ਆ ਨਾ, ਉੱਦਾਂ ਤੂੰ ਗੁੱਸਾ ਨਾ ਕਰੀਂ ਉਹ ਗੱਲ ਦਾ।
ਦੱਸੋ ਕੀ ਗੱਲ ਆ?
ਗੱਲ ਇਹ ਆ, ਮੇਰਾ ਦਿਲ ਕਰਨ ਡਿਆ ਵਾ ਵੀ ਮੈਂ ਆਪਣੇ ਪਿੰਡ ਹੀ ਚਲ ਜਾ।
ਭੈਣ, ਪਿੰਡ? ਪਿੰਡ ਕੋ ਜਾਣਾ ਵਾ? ਤੁਹਾਨੂੰ ਕਿਸੇ ਨੇ ਕੋ ਕਿਹਾ ਵਾ?
ਦਲਜੀਤ, ਕਿਹਾ ਤਾਂ ਨਹੀਂ ਆ ਕਿਸੇ ਨੇ ਵੀ ਕੁਛ। ਮੈਂ ਨਹੀਂ ਚਾਹੁੰਦੀ ਵੀ ਇੱਥੇ ਜਿਹੜੇ ਹਾਲਾਤ ਵਾ ਨਾ, ਐਵੇਂ ਕਿਤੇ ਮੈਂ ਬੁਰੀ ਭਲੀ ਬਣਾ ਤੇ ਮੇਰਾ ਇੱਥੋਂ ਆਉਣਾ ਜਾਣਾ ਵੀ ਬੰਦ ਹੋ ਜੇ।
ਉਹ ਨਾ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ, ਠੀਕ ਹੈ ਨਾ? ਜੇ ਹੁਣ ਲੈ ਕੇ ਆਏ ਆ ਤੇ ਛੱਡਣ ਲਈ ਲੈ ਕੇ ਆਏ ਆ? ਹੁਣ ਉੱਥੇ ਚੱਲ ਜਾਓ।
ਨਹੀਂ, ਚੱਲ ਮੈਂ ਨਾਲੇ ਘਰ ਵੱਲ ਫੇਰਾ ਮਾਰ ਆਉਂਗੀ ਇੱਕ ਵਾਰੀ, ਉਹ ਵੀ ਤੇ ਵੇਖਣਾ ਕਿ ਨਹੀਂ ਬੂਹੇ ਖੋਲ ਕੇ।
ਘਰ ਵੱਲ ਨਾ ਫੇਰੇ ਵੱਜਦੇ ਰਹਿਣੇ ਆ, ਤੇ ਆਹ ਗੱਲ ਅੱਗੇ ਤੋਂ ਨਹੀਂ ਕਰਨੀ, ਠੀਕ ਹੈ ਨਾ? ਜੇ ਕੋਈ ਗੱਲ ਹੋ ਗਈ ਨਾ ਤੇ ਮੈਂ ਬੈਠਾ ਵਾਂ, ਕੋਈ ਗੱਲ ਨਹੀਂ ਕਰਦਾ।
ਵੇ ਤੂੰ ਤੇ ਇੰਨੀ ਗੱਲ ਕਹੀ ਜਾਂਦਾ ਵਾ, ਪਰ ਮੈਨੂੰ ਪੁੱਛ ਕੇ ਵੇਖ ਵੀ ਮੈਂ ਕਿੰਨੀ ਤੰਗ ਆ।
ਉਹ ਕਿਹੜੀ ਗੱਲੋਂ ਤੰਗ ਹੋਣਾ ਵਾ? ਜੇ ਹੁਣ ਇਦਾਂ ਕਰਦੀ ਆ ਤੇ ਕਿਸੇ ਦਾ ਕਸੂਰ ਵਾ ਕੋਈ? ਇਹ ਤੇ ਗੱਲ ਲਵਲੀ ਨੂੰ ਸਮਝਣੀ ਚਾਹੀਦੀ ਹੈ ਨਾ।
ਵੇ ਉਹ ਵੀ ਕੀ ਸਮਝੇ ਹੁਣ, ਜਿਹਦੇ ਸਿਰ ਪਈ ਆ ਨਾ ਉਹਨੂੰ ਪਤਾ ਹੁੰਦਾ ਵਾ। ਅਸੀਂ ਤੇ ਇਦਾਂ ਕਹਿ ਕੂ ਕੇ ਹਟ ਜਾਂਦੇ ਆ ਤੇ ਉਹ ਵਿਚਾਰਾ ਨਾ ਟੈਨਸ਼ਨ ਬੜੀ ਲੈਂਦਾ ਵਾ। ਤੇ ਮੈਂ ਤੇ ਇਹ ਆਨੀ ਵੀ ਤੂੰ ਮੈਨੂੰ ਜਾ ਹੀ ਲੈਣ ਦੇ।
ਉਹ ਭੈਣ, ਉਹ ਗੱਲ ਨੂੰ ਛੱਡ, ਜੇ ਹੁਣ ਟੈਨਸ਼ਨ ਲੈਂਦਾ ਵਾ ਤੇ ਹੱਲ ਕੀ ਕਰੀਏ ਫਿਰ ਇਹਦਾ, ਇਹ ਵੀ ਦੱਸ ਦੇ ਮੈਨੂੰ।
ਹੱਲ ਕੀ ਕਰਨਾ, ਇਹੋ ਹੀ ਆ ਨਾ, ਹੁਣ ਆਈ ਨੂੰ ਸਮਝਾਵਾਂਗੇ, ਹੋਰ ਹੱਲ ਕੀ ਆ?
ਓਏ ਉਹਨੇ ਨਹੀਂ ਆ ਸਮਝਣਾ, ਉਹ ਜਿੱਦਾਂ ਦੀ ਹੈਗੀ ਆ ਨਾ, ਉਹਨੇ ਉਦਾਂ ਹੀ ਰਹਿਣਾ ਵਾ।